ਜਿਨਾ ਧੁਰੇ ਭਇਆ ਸੰਜੋਗ। ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹਿਲਾ ਪੰਜਵਾਂ। ਹਮਰੀ ਗਣਤ ਨਾ ਗਣੀਆ ਕਾਈ, ਆਪਣਾ ਬਿਰਦ ਪਛਾਣ। ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ। ਹਮਰੀ ਗਣਤ ਨਾ ਗਣੀਆ ਕਾਈ, ਆਪਣਾ ਬਿਰਦ ਪਛਾਣ। ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ। ਸਾਚਾ ਸਾਹਿਬ ਸਦ ਮਿਹਰਬਾਨ, ਬੰਦ ਪਾਇਆ ਮੇਰੇ ਸਤਿਗੁਰ ਪੂਰੈ, ਹੋਈ ਸਰਬ ਕਲਿਆਣ। ਰਹਾਉ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪੈਨਣ ਖਾਣ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪੈਨਣ ਖਾਣ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਧੰਨ ਧੰਨ ਸਤਿਗੁਰੂ ਸ਼ਬਦ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੇ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਗੁਰੂ ਸਵਾਰੇ ਸਤਸੰਗੀ ਜਨੋ, ਅੱਜ ਦਾ ਪਾਵਨ ਪਵਿੱਤਰ ਹੁਕਮਨਾਮਾ ਸੋਰਠ ਰਾਗ ਅੰਦਰ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਤਿਨਾਂ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 619, 620 ਤੇ ਸੁਭਾਇਮਾਨ ਹੈ। ਸਤਿਗੁਰੂ ਜੀ ਕਿਰਪਾ ਕਰਨੇ ਕਹਿਣ ਲੱਗੇ, ਹਮਰੀ ਗਣਤ ਨਾ ਗਣੀਆ ਕਾਈ, ਆਪਣਾ ਬਿਰਦ ਪਛਾਣ।
ਅਸੀਂ ਸੰਸਾਰ ਵਿੱਚ ਰਹਿੰਦੇ ਹੋਇਆਂ ਰੋਜ਼ ਹੀ ਨਿਤਾ ਪ੍ਰਤੀ ਗਲਤੀਆਂ ਕਰਦੇ ਹਾਂ, ਔਗਣ ਕਰਦੇ ਹਾਂ। ਪਰ ਸਾਹਿਬ ਜੀ ਕਹਿਣ ਲੱਗੇ, ਉਹ ਪਰਮਾਤਮਾ ਸਾਡੀਆਂ ਗਲਤੀਆਂ ਗਿਣਦਾ ਨਹੀਂ ਹੈ ਕਿ ਤੂੰ ਕਿੰਨੀਆਂ ਗਲਤੀਆਂ ਕੀਤੀਆਂ ਹੋਈਆਂ ਨੇ। ਜਦੋਂ ਕੋਈ ਉਸ ਪਰਮਾਤਮਾ ਦਰ ਤੇ ਆ ਕੇ ਮਾਫੀ ਮੰਗ ਲੈਂਦਾ ਹੈ, ਪਸ਼ਚਾਤਾਪ ਕਰਦਾ ਹੈ, ਮਹਾਰਾਜ ਜੀਓ, ਕਿ ਜੈਸਾ ਬਾਲਕ ਭਾਏ ਸੋ ਪਾਈ, ਲੱਖ ਅਪਰਾਧ ਕਮਾਵੈ, ਕਰ ਉਪਦੇਸ਼ ਝਿੜਕੇ ਬਹੁ ਭਾਂਤੀ, ਬਹੁਰ ਭਿੱਤਾ ਗਲ ਲਾਵੈ, ਪਿਛਲੇ ਔਗਣ ਬਖਸ਼ ਲੈ, ਪ੍ਰਭ ਆਗੈ ਮਾਰਗ ਪਾਵੈ। ਮਹਾਰਾਜ, ਜੋ ਗਲਤੀਆਂ ਹੋ ਗਈਆਂ, ਅਣਜਾਣੇ ਵਿੱਚ ਹੋਈਆਂ ਨੇ, ਤੁਸੀਂ ਬਖਸ਼ ਦਿਓ। ਫਿਰ ਅਕਾਲ ਪੁਰਖ ਵਾਹਿਗੁਰੂ ਜਿਹੜਾ ਸੁਭਾਅ ਬਿਰਦ ਪਾਵੈ, ਉਹਦਾ ਮੁੱਢ ਕਦੀਮ ਦਾ ਸੁਭਾਅ ਉਹ ਮਾਫ ਕਰਦਾ ਹੈ, ਉਹ ਸਾਨੂੰ ਮਾਫ ਕਰ ਦਿੰਦਾ ਹੈ। ਹੁਣ ਅਸੀਂ ਸਿੱਖਣਾ ਕੀ ਇਹਦੇ ਵਿੱਚੋਂ? ਕਿ ਮਾਫੀ ਮੰਗਣੀ ਜਿਹੜੀ ਹੈ ਕੋਈ ਅਪਰਾਧ ਨਹੀਂ ਹੈ। ਜੇ ਗਲਤੀ ਹੋਈ ਹੈ ਨਾ, ਸਾਡੇ ਕੋਲੋਂ ਗਲਤੀ ਹੋ ਜਾਏ ਤੇ ਅਸੀਂ ਫਿਰ ਜਿਸ ਨਾਲ ਗਲਤ ਕੀਤਾ ਜਾ ਕੇ ਮਾਫੀ ਮੰਗ ਲਈਏ, ਪਰ ਤੇਰੇ ਨਾਲ ਅਸੀਂ ਗਲਤ ਬੋਲ ਬੈਠੇ ਹਾਂ, ਤੈਨੂੰ ਗਾਲਾਂ ਕੱਢੀਆਂ, ਗੁੱਸੇ ਵੀ, ਮਾਫ ਕਰ ਦੇ। ਹੁਣ ਅਗਲੇ ਦਾ ਸੁਭਾਅ ਵੀ ਬਣਦਾ ਕਿ ਉਹ ਮਾਫ ਕਰ ਦੇਵੇ। ਤੇ ਗੁਰਮਤਿ ਦਾ ਮਾਰਗ ਹੈ ਕਿ ਮਾਫ ਕਰ ਦੇਣਾ। ਸਜ਼ਾ ਦੇਣਾ ਜਿਹੜਾ ਉਹ ਸ਼ੈਤਾਨ ਦਾ ਕੰਮ ਹੈ, ਗੁਰਮੁਖ ਦਾ ਨਹੀਂ ਹੈ। ਪਰ ਵੇਖੋ, ਅਸੀਂ ਕਿਉਂਕਿ ਲੋਕਾਂ ਨੂੰ ਸਜ਼ਾਵਾਂ ਦਿੰਦੇ ਹਾਂ ਨਾ, ਬਦਲੇ ਲੈਂਦੇ ਹਾਂ, ਕਿਸੇ ਨੇ ਗਲਤੀ ਕੀਤੀ, ਫਿਰ ਉਹਦੇ ਉਲਟ ਅਸੀਂ ਫਿਰ ਐਸਾ ਕਰਦੇ ਹਾਂ ਵੀ ਐਸਾ ਮਾਹੌਲ ਬਣਾ ਦਿਆਂਗੇ ਤੇਰੇ ਵਾਸਤੇ ਵੀ ਤੂੰ ਔਖਾ ਹੋ ਜਾਏਗਾ। ਅਸੀਂ ਰੱਬ ਨੂੰ ਵੀ ਐਸੇ ਬਣਾ ਦਿੱਤਾ। ਤੁਸੀਂ ਵੇਖਣਾ ਕਿ ਤਸਵੀਰਾਂ ਬਾਜ਼ਾਰਾਂ 'ਚ ਮਿਲਦੀਆਂ ਨੇ ਵੀ ਜਦੋਂ ਕੋਈ ਪਾਪ ਕਰਦਾ, ਫਿਰ ਰੱਬ ਪਰਮਾਤਮਾ ਨੂੰ ਪੁੱਠੇ ਲਟਕਾ ਦਿੰਦਾ ਉਸ ਨੂੰ, ਗਰਮ ਕੜਾਹਿਆਂ ਵਿੱਚ ਤਲਦਾ ਉਸ ਨੂੰ। ਅਸੀਂ ਕਰਦਿਆਂ ਕਰਦਿਆਂ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਦਾਂ ਹੀ ਕੀਤਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮਸੰਦ ਨੂੰ ਕੜਾਹੇ ਵਿੱਚ ਤਲਿਆ ਸੀ, ਕਹਾਣੀਆਂ ਨੇ। ਤੇ ਕਦੇ ਵਿਚਾਰ ਕੇ ਸੋਚੀਏ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਮਨ ਇਤਨਾ ਕਰੜਾ ਹੋਵੇਗਾ ਕਿ ਜਿਉਂਦੇ ਬੰਦੇ ਨੂੰ ਕੜਾਹੇ ਵਿੱਚ ਤਲਦੇ ਹੋਏ ਹੋਣਗੇ। ਕਿਤਨੇ ਖੁੰਖਾਰ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ। ਜਿਸ ਗੁਰੂ ਗੋਬਿੰਦ ਸਿੰਘ ਨੂੰ ਵੇਖ ਕੇ ਪੀਰ ਬੁੱਧੂ ਸ਼ਾਹ ਕਹਿੰਦਾ, ਮੈਨੂੰ ਅੱਲਾ ਦਿਸਦਾ ਹੈ। ਸੈਦ ਖਾਨ ਨੂੰ ਅੱਲਾ ਦਿਸਦਾ ਹੋਵੇ ਤੇ ਅਸੀਂ ਬਣਾ, ਠੀਕ ਹੈ, ਸਜ਼ਾਵਾਂ ਦੇਣੀ ਵੱਖਰੀ ਚੀਜ਼ ਹੈ, ਗੁਰੂ ਸਾਹਿਬ ਨੇ ਕਿ ਬੇਦਖਲ ਕਰ ਦਿਓ ਇਹਨੂੰ, ਅੱਜ ਤੋਂ ਬਾਅਦ ਅਹੁਦੇ 'ਚ ਨਹੀਂ ਬਿਠਾਵਾਂਗੇ ਇਹਨਾਂ ਨੂੰ, ਇਹ ਤਾਂ ਹੋ ਸਕਦਾ ਹੈ। ਪਰ ਗਰਮ ਕੜਾਹੇ ਵਿੱਚ ਜਿਉਂਦਾ ਤਲ ਕੇ ਸਾੜਿਆ ਮਸੰਦਾਂ ਨੂੰ, ਐਦਾਂ ਨਹੀਂ ਹੋ ਸਕਦਾ। ਗੁਰੂ ਸਾਡਾ ਐਸਾ ਹੈ। ਗੁਰਬਾਣੀ ਸਾਹਿਬ ਕਹਿਣ ਲੱਗੇ, ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਹਉ ਸੰਭਲ ਥਕੀ ਜੀ, ਉਹ ਕਦੇ ਨਾ ਬੋਲੇ ਕੂੜਾ। ਕਹਿੰਦੇ ਮੇਰਾ ਪਰਮਾਤਮਾ ਬੜਾ ਮਿੱਠਾ ਹੈ, ਬੜਾ ਸੋਹਣਾ ਹੈ, ਅਤਿ ਸੁੰਦਰ ਮਨ ਮੋਹਣਾ। ਕਦੇ ਸਾਹਿਬ ਦੇ ਬਚਨ ਪੜ੍ਹੋ, ਗੁਰੂ ਸਾਹਿਬ ਨੇ ਬਾਣੀ ਕਿਤੇ ਲਿਖਿਆ ਪਰਮਾਤਮਾ ਬੜਾ ਨਿਰਦਈ ਹੈ? ਉਹ ਕਹਿੰਦਾ ਮੈਂ ਸੰਭਲ ਥਕੇ, ਮੈਂ ਲੱਭ ਲੱਭ ਕੇ ਥੱਕ ਗਿਆ ਵੀ ਕਦੇ ਪਰਮਾਤਮਾ ਕੌੜਾ ਬੋਲਿਆ ਹੋਵੇ, ਕਿਸੇ ਨਾਲ ਗੁੱਸੇ ਵਿੱਚ ਬੋਲਿਆ ਹੋਵੇ, ਉਹ ਕਦੇ ਨਾ ਬੋਲੇ ਕੌੜਾ। ਸਾਡੇ ਸਾਹਮਣੇ ਵਰਤ ਹੈ।
ਗੁਰੂ ਅਮਰਦਾਸ ਗੁਰਗੱਦੀ ਤੇ ਬੈਠਦੇ ਹਨ ਤੇ ਦਾਤੂ ਗੁਰੂ ਅੰਗਦ ਸਾਹਿਬ ਦੇ ਸਪੁੱਤਰ ਜਿਹੜੇ ਨੇ ਬੜੇ ਗੁੱਸੇ ਵਿੱਚ ਆ ਕੇ ਲੱਤ ਮਾਰਦੇ ਹਨ। ਹੁਣ ਗੁਰੂ ਅਮਰਦਾਸ ਮਹਾਰਾਜ ਦੇ ਸਾਹਮਣੇ ਕਿੰਨੇ ਸਿੱਖ ਬੈਠੇ ਨੇ, ਬੜੇ ਯੋਧੇ ਨੇ, ਔਰ ਇੰਨੇ ਤਗੜੇ ਯੋਧੇ ਸੀ, ਇਤਿਹਾਸ ਲਿਖਦੇ ਨੇ ਕਿ ਕੋਈ ਵੀ ਘੋੜਾ ਉਹਨਾਂ ਦਾ ਬੋਝ 6 ਮਣ ਤੋਂ ਵੱਧ ਨਹੀਂ ਚੁੱਕ ਸਕਦਾ ਸੀ। ਇੰਨੇ ਤਗੜੇ ਜੁੱਸੇ ਉਹਨਾਂ ਸਿੱਖਾਂ ਦੇ, ਇੰਨਾ ਤਗੜਾ ਸਰੀਰ ਸੀ ਉਹਨਾਂ ਦਾ। ਗੁਰੂ ਸਾਹਿਬ ਇੱਕ ਇਸ਼ਾਰਾ ਕਰਦੇ ਤੇ ਭਾਈ ਦਾਤੂ ਦੇ ਨਿੱਕੇ ਨਿੱਕੇ ਟੋਟੇ ਕਰ ਦਿੰਦੇ ਸਿੱਖ। ਪਰ ਗੁਰੂ ਸਾਹਿਬ ਨੇ ਬੜੀ ਨਿਮਰਤਾ ਕਿਹਾ, ਕਹਿੰਦੇ ਦਾਤੂ ਜੀ, ਤੁਸੀਂ ਸਪੁੱਤਰ ਹੋ ਗੁਰੂ ਅੰਗਦ ਸਾਹਿਬ ਦੇ, ਤੁਸੀਂ ਮੈਨੂੰ ਲੱਤ ਮਾਰੀ ਹੈ, ਤੁਹਾਨੂੰ ਸੱਟ ਵੱਜੀ ਹੋਵੇਗੀ ਕਿਉਂਕਿ ਮੇਰੇ ਹੱਡ ਕਰੜੇ ਨੇ, ਜ਼ਰੂਰ ਮੇਰੇ ਤੋਂ ਗਲਤੀ ਹੋਈ ਹੋਣੀ ਕੋਈ। ਹਾਲਾਂਕਿ ਜਾਣਦੇ ਨੇ, ਹੰਕਾਰ ਵਿੱਚ ਆ ਕੇ ਲੱਤ ਮਾਰਦੇ ਨੇ, ਪਰ ਸਾਹਿਬ ਜਾਣਦੇ ਜੇ ਮੈਂ ਹੁਣ ਬੋਲਿਆ ਤੇ ਸਿੱਖਾਂ ਨੇ ਹੁਣੇ ਪਾੜ ਦੇਣਾ ਫੜ ਕੇ। ਤੇ ਕਹਿਣ ਲੱਗੇ, ਦਾਤੂ ਜੀ, ਅੰਦਰ ਹੋਰ ਹੰਕਾਰ। ਕਈ ਵਾਰ ਬੰਦਾ ਜਦੋਂ ਨਿਮਰਤਾ ਵਾਲਾ ਹੈ ਨਾ, ਅਗਲਾ ਚੁੱਪ ਕਰ ਜਾਂਦਾ ਸੀ, ਡਰ ਗਿਆ। ਜਦੋਂ ਕੋਈ ਬੰਦਾ ਕਿਸੇ ਨਾਲ ਬੋਲ ਬੋਲਦਾ ਨਾ, ਕਬੋਲ ਬੋਲਦਾ, ਗੁੱਸੇ ਵਿੱਚ ਉੱਚਾ ਲਹਿਜ਼ਾ, ਆਪਣਾ ਟਿਊਨ ਉੱਚੀ ਕਰ ਦਿੰਦਾ ਹੈ, ਅਗਲਾ ਗੁਰਮੁਖ ਚੁੱਪ ਕਰ ਦਿੰਦਾ, ਠੀਕ ਹੈ ਬਈ, ਗਲਤੀ ਹੋ ਗਈ। ਤੇ ਮਨਮੁਖ ਕਹਿੰਦਾ ਡਰ ਗਿਆ ਮੇਰੇ ਤੋਂ। ਪਰ ਨਹੀਂ, ਗੁਰਮੁਖ ਕਹਿੰਦਾ ਨਹੀਂ, ਮੈਂ ਇਸ ਕਰਕੇ ਨਹੀਂ ਬੋਲ ਰਿਹਾ ਕਿਉਂਕਿ ਸਾਹਿਬ ਕਹਿੰਦੇ ਨੇ, ਨਾਨਕ ਫਿੱਕੈ ਬੋਲਿਐ ਤਨ ਮਨ ਫਿੱਕਾ ਹੋਏ, ਫਿੱਕੋ ਫਿੱਕਾ ਸੱਦੀਐ, ਫਿੱਕੇ ਫਿੱਕੀ ਸੋਏ, ਫਿੱਕਾ ਦਰਗਾਹ ਸੁੱਟੀਐ, ਮੂੰਹ ਥੁੱਕਾਂ ਫਿੱਕੇ ਪਾਏ, ਫਿੱਕਾ ਮੂਰਖ ਆਖੀਐ, ਪਾਣਾ ਲਏ ਸਜ਼ਾਏ। ਜਿਹੜਾ ਫਿੱਕਾ ਬੋਲਦਾ ਉਹਨੂੰ ਰੱਬ ਦੀ ਦਰਗਾਹ ਵਿੱਚ ਛਿੱਤਰ ਪੈਂਦੇ ਨੇ, ਪਾਣਾ ਕਹਿੰਦੇ ਛਿੱਤਰ ਨੂੰ। ਮੈਂ ਤੇ ਤਾਂ ਫਿੱਕਾ ਨਹੀਂ ਬੋਲਦਾ। ਗੁਰਮੁਖ 'ਚ ਦਲੇਰੀ ਬੜੀ ਹੁੰਦੀ ਹੈ, ਪਰ ਉਹ ਕਹਿੰਦਾ ਚੁੱਪ ਕਰ ਜਾਈਏ, ਕਾਹਦੇ ਵਾਸਤੇ ਮੂਰਖ ਨਾਲ ਉਲਝਣਾ ਹੈ, ਮੂਰਖ ਨਾਲ ਉਲਝੀਏ। ਪਰ ਮਨਮੁਖ ਸੋਚਦਾ ਵੀ ਨਹੀਂ, ਡਰ ਗਿਆ ਮੇਰੇ ਤੋਂ। ਪਰ ਉਸ ਗੱਲ ਦਾ ਹਿਸਾਬ ਜਿਹੜਾ ਹੈ ਨਾ, ਉਹ ਪਰਮਾਤਮਾ ਆਪ ਫਿਰ ਉਸ ਤੋਂ ਲੈਂਦਾ। ਤੋ ਸਾਹਿਬ ਜੀ ਕਹਿੰਦੇ ਕਿ ਉਹ ਸਾਡੀ ਗਲਤੀਆਂ ਨਹੀਂ ਵਿਚਾਰਦਾ ਪਰਮਾਤਮਾ, ਅਸੀਂ ਬੇਅੰਤ ਗਲਤੀਆਂ ਕਰਦੇ ਹਾਂ। ਇਹਦਾ ਭਾਵ ਕਿ ਅਸੀਂ ਲੋਕਾਂ ਦੀ ਗਲਤੀਆਂ ਨਾ ਵਿਚਾਰੀਏ ਕਿ ਜੇ ਕੋਈ ਬੰਦਾ ਸਾਡੇ ਕੋਲ ਆ ਕੇ ਮਾਫੀ ਮੰਗ ਲਵੇ, ਅਸੀਂ ਕਿ ਇਹ ਨਾ ਕਹੀਏ, ਤੂੰ ਆਹ ਵੀ ਮੈਨੂੰ ਕਿਹਾ ਸੀ, ਪਤਾ ਯਾਦ ਹੈ ਤੈਨੂੰ, ਤੂੰ ਆਹ ਵੀ ਮੈਨੂੰ ਉਸ ਦਿਨ ਗੱਲ ਕਹੀ ਸੀ। ਕਿ ਉਹ ਠੀਕ ਹੈ ਭਾਈ, ਗਲਤੀ ਹੋ ਜਾਂਦੀ। ਖਿਮਾ ਕਰਨਾ ਰੱਬ ਦਾ ਗੁਣ ਹੈ, ਸਜ਼ਾ ਦੇਣੀ ਸ਼ੈਤਾਨ ਦਾ ਗੁਣ। ਤੇ ਸਾਹਿਬ ਜੀ ਕਹਿੰਦੇ ਉਹ ਪਰਮਾਤਮਾ ਹਮਰੀ ਗਣਤ ਨਾ ਗਣੀਆ ਕਾਈ, ਆਪਣਾ ਬਿਰਦ ਪਛਾਣ, ਆਪਣਾ ਸੁਭਾਅ ਹੈ ਉਸ ਦਾ, ਉਹਦੀ ਪਛਾਣ ਕਰਦਾ ਹੈ। ਹਾਥ ਦੇ ਰਾਖੇ ਕਰ ਆਪਣੇ, ਉਹ ਆਪਣਾ ਹੱਥ ਦੇ ਕੇ ਆਪਣੇ ਸੇਵਕ ਦੀ ਰਾਖੀ ਕਰਦਾ ਹੈ। ਸਦਾ ਸਦਾ ਰੰਗ ਮਾਣ, ਤੇ ਰੱਬ ਦਾ ਫਿਰ ਸੇਵਕ ਹਮੇਸ਼ਾ ਪਰਮਾਤਮਾ ਦੇ ਰੰਗ ਵਿੱਚ, ਉਹਦੇ ਰੰਗ ਵਿੱਚ ਪਤੀਜਿਆ ਰਹਿੰਦਾ ਹੈ, ਉਹਦੇ ਰੱਬ ਦੇ ਰੰਗ ਵਿੱਚ ਰੰਗਿਆ ਰਹਿੰਦਾ। ਸਾਚਾ ਸਾਹਿਬ ਸਦ ਮਿਹਰਬਾਨ, ਉਹ ਪਰਮਾਤਮਾ ਸੱਚਾ ਹੈ। ਅਸੀਂ ਅੱਜ ਹਾਂ, ਕੱਲ੍ਹ ਅਸੀਂ ਨਹੀਂ ਹੋਵਾਂਗੇ।
10, 20, 30 ਸਾਲ ਬਾਅਦ ਸਾਡਾ ਨਾਮੋ ਨਿਸ਼ਾਨ ਖਤਮ ਹੋ ਜਾਏਗਾ, ਲੋਕ ਭੁੱਲ ਜਾਣਗੇ ਸਾਨੂੰ। ਪਰ ਪਰਮਾਤਮਾ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਉਹ ਹਮੇਸ਼ਾ ਰਹੇਗਾ। ਇਹ ਸੰਸਾਰ ਨਹੀਂ ਸੀ, ਉਦੋਂ ਵੀ ਪਰਮਾਤਮਾ ਸੀ। ਫਿਰ ਪਰਮਾਤਮਾ ਨੇ ਸੰਸਾਰ ਬਣਾਇਆ, ਸਭ ਕੁਝ ਬਣਿਆ, ਆਹ ਸੂਰਜ, ਚੰਦਰਮਾ, ਜ਼ਮੀਨ, ਅਸਮਾਨ ਸਭ ਬਣਿਆ। ਪਰਮਾਤਮਾ ਫਿਰ ਹੁਣ ਵੀ ਹੈ ਤੇ ਕੱਲ੍ਹ ਨੂੰ ਇਹ ਸਭ ਕੁਝ ਖਤਮ ਹੋ ਜਾਏਗਾ। ਗੁਰੂ ਸਾਹਿਬ ਕਹਿੰਦੇ ਨੇ, ਹਰ ਚੀਜ਼ ਘਟ ਰਹੀ ਹੈ, ਘਟੰਤ ਦੀਪੰ, ਘਟੰਤ ਰੂਪੰ, ਹਰ ਚੀਜ਼ ਘਟ ਰਹੀ ਹੈ। ਸੂਰਜ ਦੀ ਤਪਸ਼ ਘਟ ਰਹੀ ਹੈ, ਚੰਦਰਮਾ ਦੀ ਠੰਡਕ ਘਟ ਰਹੀ ਹੈ, ਜ਼ਮੀਨ ਥੱਲੇ ਪਾਣੀ ਖਤਮ ਹੋ ਰਿਹਾ ਹੈ, ਸਭ ਖਤਮ ਹੋ ਜਾਏਗਾ। ਇਹ ਪਹਿਲੀ ਵਾਰ ਨਹੀਂ ਹੋਇਆ, ਸਭ ਕਿਹਾ ਕਈ ਵਾਰ ਪਸਰਿਓ ਪਸਾਰਾ। ਰੱਬ ਨੇ ਕਈ ਵਾਰ ਹਜ਼ਾਰਾਂ ਕਰੋੜਾਂ ਸਾਲ ਪਹਿਲਾਂ ਵੀ ਬਣਾਇਆ, ਫਿਰ ਖਤਮ ਕੀਤਾ, ਫਿਰ ਇੱਕ ਸਮਾਂ ਆਉਂਦਾ ਹੈ, ਕਿਉਂਕਿ ਬਾਣੀ ਰੋਜ਼ ਪੜ੍ਹਦੇ ਹਾਂ ਨਾ ਅਸੀਂ ਇੱਕ ਚੌਪਈ ਵਿੱਚੋਂ ਕਿ ਕਾਲ ਪਾਏ ਬ੍ਰਹਮਾ ਅਵਤਰਾ, ਕਾਲ ਪਾਏ ਸ਼ਿਵਜੂ ਅਵਤਰਾ। ਜਿਹੜੀ ਚੀਜ਼ ਸਮੇਂ 'ਚ ਆਈ ਉਹ ਖਤਮ ਹੋਏਗੀ, ਭਾਵੇਂ ਜ਼ਮੀਨ ਹੈ, ਚੰਦਰਮਾ, ਕੁਝ ਵੀ ਹੈ, ਜੋ ਚੀਜ਼ ਸਮੇਂ 'ਚ ਆਈ ਉਹ ਖਤਮ ਹੋਏਗੀ। ਤੇ ਕਹਿਣ ਲੱਗੇ ਪਰਮਾਤਮਾ ਹਮੇਸ਼ਾ ਰਹੇਗਾ, ਕਿਉਂਕਿ ਉਹ ਅਕਾਲ ਹੈ, ਉਹ ਸਮੇਂ ਵਿੱਚ ਨਹੀਂ, ਸਮੇਂ ਤੋਂ ਬਾਹਰ ਹੈ। ਸਦ ਮਿਹਰਬਾਨ, ਸਦਾ ਹੀ ਸਾਡੇ ਤੇ ਮਿਹਰਾਂ ਕਰਦਾ ਹੈ, ਬਖਸ਼ਿਸ਼ਾਂ ਕਰਦਾ ਹੈ। ਅੱਜ ਇਹ ਸੰਸਾਰ ਕਿਤੇ ਸਾਡਾ ਮਾਨ ਹੈ ਨਾ, ਕੋਈ ਚਾਰ ਪੈਸੇ ਸਾਡੇ ਕੋਲ ਨੇ, ਸੋਹਣਾ ਘਰ ਬਾਰ ਬਣਿਆ ਹੋਇਆ, ਚਾਰ ਬੰਦੇ ਸਾਨੂੰ ਜਾਣਦੇ ਨੇ, ਇਹ ਰੱਬ ਦੀ ਮਿਹਰਮਤ ਹੈ। ਤੇ ਸਾਹਿਬ ਜੀ ਕਹਿਣ ਲੱਗੇ, ਬੰਧ ਪਾਇਆ ਮੇਰਾ ਸਤਿਗੁਰ ਪੂਰੈ, ਹੋਈ ਸਰਬ ਕਲਿਆਣ। ਤੁਸੀਂ ਵੇਖਣਾ ਦਰਿਆਵਾਂ ਦੇ ਕੰਢਿਆਂ ਤੇ ਇੱਕ ਬੰਨ੍ਹ ਮਾਰੇ ਹੁੰਦੇ ਨੇ, ਕਰੇਟ ਲੱਗੇ ਹੁੰਦੇ ਉੱਪਰ। ਕਿਉਂ? ਕਿਉਂਕਿ ਜਿਹੜਾ ਦਰਿਆ ਦਾ ਪਾਣੀ ਜਦੋਂ ਵਧੇਗਾ ਨਾ, ਬਾਰਿਸ਼ਾਂ ਹੋਣਗੀਆਂ, ਬਰਸਾਤਾਂ ਹੋਣਗੀਆਂ, ਤੇ ਪਾਣੀ ਵਧ ਕੇ ਲੋਕਾਂ ਦੇ ਨਾਲ ਘਰਾਂ ਵਿੱਚ ਨਾ ਵੜ ਜਾਏ, ਲੋਕਾਂ ਦੀ ਜ਼ਮੀਨਾਂ ਵਹਿ ਨਾ ਜਾਣ, ਤੇ ਬੰਨ੍ਹ ਮਾਰੇ ਜਾਂਦੇ ਨੇ। ਕਹਿੰਦੇ ਪਰਮਾਤਮਾ ਵੀ ਸਾਡੀ ਜ਼ਿੰਦਗੀ ਅੱਗੇ ਇੱਕ ਬੰਨ੍ਹ ਮਾਰ ਦਿੰਦਾ ਹੈ ਤਾਂ ਕਿ ਕੋਈ ਵੀ ਬੁਰਾਈ ਤੇਰੇ ਅੰਦਰ ਨਾ ਜਾਵੇ, ਕੋਈ ਵੀ ਔਗਣ ਤੇਰੇ ਅੰਦਰ ਨਾ ਜਾਵੇ, ਤਾਂ ਕਿ ਤੂੰ ਹਮੇਸ਼ਾ ਜ਼ਿੰਦਗੀ ਆਨੰਦ ਮਾਣਦਾ ਰਵੇਂ। ਕਹਿੰਦੇ ਫਿਰ ਇਸ ਤਰ੍ਹਾਂ ਉਹ ਬੰਦਾ ਹਮੇਸ਼ਾ ਆਨੰਦ ਵਿੱਚ ਰਹਿੰਦਾ ਹੈ। ਜੀਉ ਪਾਏ ਪਿੰਡ ਜਿਨ ਸਾਜਿਆ, ਜਿਸ ਪਰਮਾਤਮਾ ਨੇ ਸਾਡੇ ਪਿੰਡ ਇਹ ਸਰੀਰ ਬਣਾਇਆ, ਇਸ ਸਰੀਰ ਨੂੰ ਬਣਾ ਕੇ ਅੰਦਰ ਸਵਾਸ ਪਾਏ, ਦਿੱਤਾ ਪਹਿਨਣ ਖਾਣ, ਸਾਨੂੰ ਖਾਣ ਨੂੰ ਦੇ ਰਿਹਾ, ਸਾਨੂੰ ਪਹਿਨਣ ਵਾਸਤੇ ਦੇ ਰਿਹਾ। ਕਹਿਣ ਲੱਗੇ ਆਪਣੇ ਦਾਸ ਕੀ ਆਪ ਪੈਜ ਰਾਖੀ, ਉਹ ਪਰਮਾਤਮਾ ਫਿਰ ਆਪਣੇ ਦਾਸਾਂ ਦੀ ਆਪ ਲਾਜ ਰੱਖਦਾ। ਨਾਨਕ ਸਦ ਕੁਰਬਾਨ, ਕਹਿੰਦੇ ਮੈਂ ਨਾਨਕ ਉਸ ਪਰਮਾਤਮਾ ਤੋਂ ਸਦਾ ਕੁਰਬਾਨ ਜਾਵਾਂ, ਬਲਿਹਾਰ ਜਾਵਾਂ, ਕਿਉਂਕਿ ਉਸ ਪਰਮਾਤਮਾ ਨੇ ਦਿੱਤਾ ਹੋਇਆ ਸਰੀਰ ਹੈ, ਇਹ ਸਵਾਸ ਨੇ, ਇਸ ਸੰਸਾਰ ਵਿੱਚ ਮਾਨ ਸੁਭਾਅ ਸਭ ਕੁਝ ਹੈ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਮੇਰੇ ਤਾਂ ਕੋਈ ਨਾਮ ਨਹੀਂ ਜਾਣਦਾ, ਇਹ ਜੋ ਵਡਿਆਈਆਂ ਨੇ, ਸਭ ਵਡਿਆਈਆਂ ਪਰਮਾਤਮਾ ਨੇ, ਸਭ ਗੁਣ ਤੇਰੇ ਮੈਂ ਨਾਹੀ ਕੋਇ। ਤੇ ਕਹਿਣ ਲੱਗੇ ਉਸ ਪਰਮਾਤਮਾ ਦੀ ਰਹਿਮਤ ਹੈ ਜਿਹਨੇ ਸਾਡੀ ਲਾਜ ਰੱਖੀ ਹੋਈ। ਅਸੀਂ ਵੀ ਐਸੇ ਪਰਮਾਤਮਾ ਤੋਂ, ਅਕਾਲ ਪੁਰਖ ਤੋਂ ਬਲਿਹਾਰ ਜਾਈਏ ਤੇ ਨਾਲ ਜ਼ਿੰਦਗੀ ਸੇਧ ਲਈਏ।
ਕਿ ਜਿਵੇਂ ਅਕਾਲ ਪੁਰਖ ਮਾਫ ਕਰ ਦਿੰਦਾ ਹੈ, ਸਾਡੇ ਅੰਦਰ ਗੁਣ ਆ ਜਾਏ, ਅਸੀਂ ਮਾਫ ਕਰ ਦਈਏ। ਜ਼ਿੰਦਗੀ ਕਿੰਨਾ ਕੁ ਸਮਾਂ ਹੈ ਜੀ, 2 ਮਹੀਨੇ, 4 ਮਹੀਨੇ, 6 ਮਹੀਨੇ, ਪਤਾ ਨਹੀਂ। ਹਮ ਆਦਮੀ ਹਾਂ ਇੱਕਦਮ ਹੀ, ਪਤਾ ਨਹੀਂ ਘਰ ਜਾਂਦੇ ਕਿਤੇ ਰਸਤੇ ਵਿੱਚ ਐਕਸੀਡੈਂਟ ਹੋ ਜਾਏ, ਮਰ ਜਾਈਏ, ਕੀ ਪਤਾ ਅਟੈਕ ਆ ਜਾਏ, ਉੱਥੇ ਚੜ੍ਹਾਈ ਕਰ ਜਾਈਏ, ਪਤਾ ਨਹੀਂ ਹੈ। ਪਰ ਅਸੀਂ ਬੋਝ ਸਿਰ 'ਤੇ ਇੰਨਾ ਵੱਡਾ ਪਾਪਾਂ ਦਾ ਲੈ ਕੇ ਤੁਰੇ ਫਿਰਦੇ ਹਾਂ। ਗੁਰੂ ਕਿਰਪਾ ਕਰਨ, ਅਸੀਂ ਜ਼ਿੰਦਗੀ ਵਿੱਚ ਇਹ ਮਾਫ ਕਰਨ ਦਾ ਗੁਣ ਜੋ ਪਰਮਾਤਮਾ ਦਾ ਹੈ, ਇਹ ਸਾਡੀ ਜ਼ਿੰਦਗੀ 'ਚ ਆ ਜਾਏ, ਤਾਂ ਕਿ ਲੋਕ ਸੁਖੀਏ, ਪਰਲੋਕ ਸੁਹੇਲੇ ਹੋ ਜਾਣ। ਇਤਨੇ ਵਿਚਾਰ ਪ੍ਰਵਾਨ ਕਰਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।